ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ। ਜਦੋਂ ਬਿਨਾ ਮੇਕਅਪ ਤੋਂ ਨਿਕਲੀ Madhuri Dixit ਤਾਂ ਪਹਿਚਾਣ ਹੀ ਨਹੀਂ ਪਾਏ ਲੋਕ। ਬਾਲੀਵੁੱਡ ਦੀ ਮਸ਼ਹੂਰ ਅਭਿਨੇਤਰੀ Madhuri Dixit ਹੁਣ ਵੱਡੇ ਪਰਦੇ ਤੇ ਬਹੁਤ ਹੀ ਘੱਟ ਦਿਖਾਈ ਦਿੰਦੀ ਹੈ, ਲੇਕਿਨ ਉਹਨਾਂ ਦੇ ਫੈਨਸ ਹਮੇਸ਼ਾ ਉਹਨਾਂ ਨੂੰ ਵੱਡੇ ਪਰਦੇ ਉੱਪਰ ਦੇਖਣ ਲਈ ਬੇਤਾਬ ਰਹਿੰਦੇ ਨੇ। Madhuri Dixit ਦੇ ਦਿਲਕਸ਼ ਅੰਦਾਜ਼ ਅਤੇ ਬਹੁਤ ਹੀ ਬਿਹਤਰ ਅਦਾਕਾਰੀ ਕਰਕੇ ਉਹਨਾਂ ਨੂੰ ਕਈ ਵਾਰ ਬਿਹਤਰ ਐਕਟਰੈਸ ਦਾ ਅਵਾਰਡ ਵੀ ਮਿਲ ਚੁੱਕਾ ਹੈ। Madhuri Dixit ਦਾ ਜਨਮ ਪੰਦਰਾਂ ਮਈ ਉੱਨੀ ਸੌ ਪੈਂਹਠ ਨੂੰ ਮੁੰਬਈ ਦੇ ਇੱਕ ਮਰਾਠੀ ਪਰਿਵਾਰ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਸ਼ੰਕਰ ਦੀਕਸ਼ਤ ਸੀ ਅਤੇ ਉਹਨਾਂ ਦੀ ਮਾਤਾ ਜੀ ਦਾ ਨਾਮ ਸਨੇਹ ਲਤਾ ਦੀਕਸ਼ਤ ਸੀ। Madhuri Dixit ਦੀਆਂ ਦੋ ਭੈਣਾਂ ਤੇ ਇੱਕ ਭਰਾ ਹੈ। Madhuri Dixit ਨੇ ਆਪਣੇ ਫਿਲਮੀ ਕਰੀਅਰ ਦੀ ਸ਼ੁਰੂਆਤ ਸੰਨ ਉੱਨੀ ਸੌ ਚੁਰਾਨਵੇਂ ਵਿੱਚ ਰਾਜਸ਼੍ਰੀ ਪ੍ਰੋਡਕਸ਼ਨ ਦੇ ਬੈਨਰ ਹੇਠ ਬਣੀ ਫਿਲਮ ਆਬੋਧ ਤੋਂ ਕੀਤੀ ਸੀ, ਲੇਕਿਨ ਇਹ ਫਿਲਮ ਫਲਾਪ ਹੋ ਗਈ ਸੀ। ਕਰੀਅਰ ਦੇ ਸ਼ੁਰੂਆਤੀ ਦੌਰ ਵਿੱਚ Madhuri Dixit ਨੂੰ ਅਸਫਲਤਾਵਾਂ ਕਾਫੀ ਦੇਖਣ ਨੂੰ ਮਿਲੀਆਂ। ਉਹਨੂੰ ਅਸਲੀ ਪਹਿਚਾਣ ਫਿਲਮ ਤੇਜ਼ਾਬ ਤੋਂ ਮਿਲੀ, ਜਿਸ ਦੇ ਬਾਅਦ Madhuri Dixit ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ ਅਤੇ ਬਾਲੀਵੁੱਡ ਦੀ ਟੌਪ ਐਕਟਰੈਸ ਵਿੱਚ ਸ਼ਾਮਲ ਹੋ ਗਈ। Madhuri Dixit ਹਮੇਸ਼ਾ ਤੋਂ ਡਾਕਟਰ ਬਣਨਾ ਚਾਹੁੰਦੀ ਸੀ, ਲੇਕਿਨ ਉਹ ਅਭਿਨੇਤਰੀ ਬਣ ਗਈ। ਸ਼ਾਇਦ ਇਸੇ ਵਜ੍ਹਾ ਕਰਕੇ ਉਹਨਾਂ ਦਾ ਵਿਆਹ ਡਾਕਟਰ ਸ਼੍ਰੀ ਰਾਮ ਨੈਣੇ ਨਾਲ ਹੋਇਆ। ਅਨਿਲ ਕਪੂਰ ਦੇ ਨਾਲ ਉਹਨਾਂ ਦੀ ਜੋੜੀ ਨੂੰ ਖੂਬ ਪਸੰਦ ਕੀਤਾ ਜਾਂਦਾ ਸੀ। ਫਿਲਮ ਸਾਜਨ ਦੀ ਸ਼ੂਟਿੰਗ ਦੇ ਦੌਰਾਨ ਉਹ ਸੰਜੇ ਦੱਤ ਦੇ ਕਾਫੀ ਕਰੀਬ ਆ ਗਈ ਸੀ। Madhuri Dixit ਇੱਕ ਜ਼ਬਰਦਸਤ ਅਦਾਕਾਰਾ ਹੋਣ ਦੇ ਨਾਲ-ਨਾਲ ਇੱਕ ਬੇਹੱਦ ਖੂਬਸੂਰਤ ਦਿਖਣ ਵਾਲੀ ਅਭਿਨੇਤਰੀ ਹੈ। ਫਿਲਮ ਪਹਾੜ ਵਿੱਚ Madhuri Dixit ਨੇ ਨਾਨਾ ਪਾਟੇਕਰ ਨਾਲ ਬਿਨਾਂ ਮੇਕਅਪ ਤੋਂ ਹੀ ਕੰਮ ਕੀਤਾ ਸੀ, ਜਿਸ ਲਈ Madhuri Dixit ਤਿਆਰ ਨਹੀਂ ਹੋ ਰਹੀ ਸੀ, ਲੇਕਿਨ ਹੁਣ ਉਹ ਮੇਕਅਪ ਨੂੰ ਜ਼ਿਆਦਾ ਤਵੱਜੋ ਨਹੀਂ ਦਿੰਦੀ। ਕਈ ਵਾਰ ਬਿਨਾਂ ਮੇਕਅਪ ਦੇ ਹੀ ਆਪਣੇ ਘਰ ਤੋਂ ਨਿਕਲ ਜਾਂਦੀ ਹੈ ਅਤੇ ਖੂਬਸੂਰਤ ਦਿਖਣ ਵਾਲੀ Madhuri Dixit ਜਦੋਂ ਬਿਨਾਂ ਮੇਕਅਪ ਤੋਂ ਲੋਕਾਂ ਨੂੰ ਦੇਖਣ ਨੂੰ ਮਿਲਦੀ ਹੈ ਤਾਂ ਉਹ ਇੰਨੀ ਜਲਦੀ ਪਹਿਚਾਣ ਵਿੱਚ ਨਹੀਂ ਆਉਂਦੀ। ਅਸੀਂ ਤੁਹਾਨੂੰ ਅੱਜ ਜੋ Madhuri Dixit ਦੀਆਂ ਫੋਟੋਗ੍ਰਾਫ ਦਿਖਾ ਰਹੇ ਹਾਂ, ਉਹ ਫੋਟੋਸ ਉਹਨਾਂ ਦੀਆਂ ਮੇਕਅਪ ਤੋਂ ਬਿਨਾਂ ਹੈ ਤੇ ਸ਼ਾਇਦ ਇੱਕ ਵਾਰ ਤੁਹਾਨੂੰ ਵੀ ਪਹਿਚਾਨਣ ਵਿੱਚ ਪਰੇਸ਼ਾਨੀ ਆ ਰਹੀ ਹੋਵੇਗੀ। Sun News ਦੀ ਰਿਪੋਰਟ।